ਜਿਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਪੰਜਾਬ ਦੇ ਅੰਦਰ ਕਤਲ ਨਹੀਂ ਹੁੰਦੇ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ। ਫੇਸਬੁੱਕ ਖੋਲੀ, ਪਹਿਲਾਂ ਹੀ ਕੀ ਆਇਆ? ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਬਾਹਰ ਆ ਰਹੇ ਆਮ ਆਦਮੀ ਪਾਰਟੀ ਦਾ ਹੀ ਉਹ ਨੇਤਾ ਸੀ, ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰਤੀ। ਇਹ ਪੰਜਾਬ ਹੈ। ਇਸ ਕਰਕੇ ਮੈਂ ਕਿਹਾ ਇਹ ਗੈਂਗਸਟਰ ਲੈਂਡ ਬਣਾ ਕੇ ਰੱਖਤਾ ਇਹਨਾਂ ਨੇ। ਔਰ ਇਹ ਉਹ ਸਰਕਾਰ ਹੈ ਜਿਹੜੀ ਆਪਣੇ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕੀ। ਇਹ ਉਹ ਸਰਕਾਰ ਹੈ ਜਿਹੜੇ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੀ। ਉਹ ਮੇਰੇ ਪੰਜਾਬ ਦੀ ਰਾਖੀ ਕਿੱਦਾਂ ਕਰ ਸਕਦੀ ਹੈ? ਇਹ ਪੰਜਾਬੀਓ ਸੋਚਣਾ ਪਏਗਾ। ਪੰਜਾਬ ਦੇ ਅੰਦਰ ਅੱਜ ਭੈ ਦਾ ਵਾਤਾਵਰਣ ਹੈ, ਡਰ ਦਾ ਵਾਤਾਵਰਣ ਹੈ, ਸਹਿਮਿਆ ਹੋਇਆ ਪੰਜਾਬ ਹੈ ਇਸ ਵੇਲੇ। ਪੰਜਾਬ ਦੇ ਅੰਦਰ ਅੱਜ ਕਾਨੂੰਨ ਦਾ ਰਾਜ ਨਹੀਂ ਹੈ। ਪੰਜਾਬ ਦੇ ਅੰਦਰ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਅਰਾਜਕ ਤੱਤਵਾਂ ਨੂੰ ਨਾ ਸਰਕਾਰ ਦਾ ਖੌਫ ਹੈ, ਨਾ ਵਰਦੀ ਦਾ ਡਰ ਹੈ। ਉਹ ਦੰਦਨਾਂਦੇ ਨੇ। ਔਰ ਮੂਸੇਵਾਲਾ ਤੋਂ ਸ਼ੁਰੂ ਕਰ ਲਈਏ, ਖਿਲਾੜੀਆਂ ਤੱਕ ਆਈਏ, ਕਿੱਥੇ ਕਿੱਥੇ ਜਾਈਏ, ਇਹਨਾਂ ਦੀ ਸਰਕਾਰ ਦੇ ਅੰਦਰ ਇਹਨਾਂ ਦੇ ਆਪਣੇ ਐਮਐਲਏਆਂ ਦੇ ਭਤੀਜਾ ਸੁਰੱਖਿਅਤ ਨਹੀਂ ਰਿਹਾ, ਸਰਪੰਚ ਸੁਰੱਖਿਅਤ ਨਹੀਂ ਰਿਹਾ। ਔਰ ਅੱਜ ਜਿਸ ਪ੍ਰਕਾਰ ਗੁਰੂ ਘਰ 'ਚ ਮੱਥਾ ਟੇਕ ਕੇ ਬਾਹਰ ਆ ਰਹੇ, ਮੇਰੇ ਖਿਆਲ ਲੜਕੇ ਦਾ ਨਾਂ ਆਸ਼ੂ ਲੱਕੀ ਹੈ, ਆਸ਼ੂ ਲੱਕੀ ਨੂੰ ਦਿਨ ਦਿਹਾੜੇ ਗੋਲੀਆਂ ਨਾਲ ਭੁੰਨਤਾ, ਇਹ ਇਸ ਗੱਲ ਦਾ ਹੀ ਸੰਕੇਤ ਹੈ ਇਹ ਸਰਕਾਰ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਭਾਈਚਾਰਾ ਬਣਾ ਕੇ ਰੱਖਣ 'ਚ ਨਾਕਾਮਯਾਬ ਰਹੀ ਹੈ। ਗੁੰਡਿਆਂ ਨੂੰ ਇਹਨਾਂ ਦਾ ਕੋਈ ਡਰ ਨਹੀਂ ਹੈ ਔਰ ਉਹ ਬੇਖੌਫ ਹੋ ਕੇ ਘੁੰਮ ਰਹੇ ਨੇ। ਸਰਕਾਰ ਨੇ ਪਹਿਲਾਂ ਇੱਕ ਗੱਲ ਮੰਨੀ ਕਿ ਗੁੰਡਿਆਂ ਦਾ ਰਾਜ ਹੈ। ਉਹਦਾ ਕਾਰਨ ਹੈ ਕਿ ਇਹਨਾਂ ਨੇ ਇੱਕ ਜਿਹਦਾ ਘੋਸ਼ਣਾ ਕਰਨਾ ਇਹਨਾਂ ਦੀ ਆਦਤ ਹੈ, ਯੁੱਧ ਨਸ਼ਿਆਂ ਵਿਰੁੱਧ। ਇਹਦੇ ਇਹਨਾਂ ਨੇ ਯੁੱਧ ਗੈਂਗਸਟਰਾਂ ਦੇ ਵਿਰੁੱਧ ਉਹਨੂੰ ਨਾਂ ਦਿੱਤਾ ਪ੍ਰਹਾਰ। ਇਹਨਾਂ ਦਾ ਪ੍ਰਹਾਰ ਤੇ ਨਹੀਂ ਹੋਇਆ, ਪਰ ਉਹ ਗੁੰਡਾ ਤੱਤਵ, ਗੈਂਗਸਟਰ ਰੋਜ਼ ਕਿਸੇ ਨਾ ਕਿਸੇ ਮਾਂ ਦਾ ਪੁੱਤ ਖੋ ਕੇ ਚੋਟ ਜ਼ਰੂਰ ਪੰਜਾਬ ਨੂੰ ਪਹੁੰਚਾ ਰਹੇ ਨੇ। ਇਹ ਸਰਕਾਰ, ਮਾਨ ਦੀ ਸਰਕਾਰ, ਜਿਹੜੀ ਕਿ ਨਾ ਮੰਨਦਾ ਦਿੱਲੀ ਤੋਂ ਕੇਜਰੀਵਾਲ ਦੁਆਰਾ ਸੰਚਾਲਿਤ ਹੈ, ਉਹ ਲੋਕ ਜਿਹੜੇ ਜੇਲ੍ਹ ਤੋਂ ਜ਼ਮਾਨਤ ਚ ਆਏ ਨੇ, ਪਹਿਲਾਂ ਦਿੱਲੀ ਲੁੱਟੀ, ਅੱਜ ਪੰਜਾਬ ਲੁੱਟ ਰਹੇ ਨੇ। ਮੈਨੂੰ ਇਹ ਲੱਗਦਾ ਹੈ ਕਿ ਮਾਨ ਸਾਹਿਬ, ਅਗਰ ਥੋੜੀ ਜਿਹੀ ਵੀ ਪੰਜਾਬੀ ਵਾਲੀ ਅਣਖ ਹੈ ਤੇ ਕਿਆ ਤੁਹਾਨੂੰ ਪਦ ਤੇ ਬਣੇ ਰਹਿਣ ਦਾ ਅਧਿਕਾਰ ਹੈ? ਰੋਜ਼ ਪੰਜਾਬ ਲਹੂ ਲੁਹਾਨ ਹੋ ਰਿਹਾ ਔਰ ਤੁਸੀਂ ਚੁਟਕਲੇ ਸੁਣਾਉਣ ਚ, ਸੰਤਾਂ ਦਾ ਅਪਮਾਨ ਕਰਨ ਚ, ਉਹਨਾਂ ਚ ਟਿੱਪਣੀਆਂ ਕਰਨ ਚ ਲੱਗੇ ਪਏ ਹੋ।
ਅੱਛਾ, ਕਿ ਦਸ ਲੱਖ ਦੀ ਸਿਹਤ ਬੀਮੇ ਨੂੰ ਲੈ ਕੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ।
ਜਿਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਪੰਜਾਬ ਦੇ ਅੰਦਰ ਕਤਲ ਨਹੀਂ ਹੁੰਦੇ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ। ਫੇਸਬੁੱਕ ਖੋਲੀ, ਪਹਿਲਾਂ ਹੀ ਕੀ ਆਇਆ? ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਬਾਹਰ ਆ ਰਹੇ ਆਮ ਆਦਮੀ ਪਾਰਟੀ ਦਾ ਹੀ ਉਹ ਨੇਤਾ ਸੀ, ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰਤੀ। ਇਹ ਪੰਜਾਬ ਹੈ। ਇਸ ਕਰਕੇ ਮੈਂ ਕਿਹਾ ਇਹ ਗੈਂਗਸਟਰ ਲੈਂਡ ਬਣਾ ਕੇ ਰੱਖਤਾ ਇਹਨਾਂ ਨੇ। ਔਰ ਇਹ ਉਹ ਸਰਕਾਰ ਹੈ ਜਿਹੜੀ ਆਪਣੇ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕੀ। ਇਹ ਉਹ ਸਰਕਾਰ ਹੈ ਜਿਹੜੇ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੀ। ਉਹ ਮੇਰੇ ਪੰਜਾਬ ਦੀ ਰਾਖੀ ਕਿੱਦਾਂ ਕਰ ਸਕਦੀ ਹੈ? ਇਹ ਪੰਜਾਬੀਓ ਸੋਚਣਾ ਪਏਗਾ। ਪੰਜਾਬ ਦੇ ਅੰਦਰ ਅੱਜ ਭੈ ਦਾ ਵਾਤਾਵਰਣ ਹੈ, ਡਰ ਦਾ ਵਾਤਾਵਰਣ ਹੈ, ਸਹਿਮਿਆ ਹੋਇਆ ਪੰਜਾਬ ਹੈ ਇਸ ਵੇਲੇ। ਪੰਜਾਬ ਦੇ ਅੰਦਰ ਅੱਜ ਕਾਨੂੰਨ ਦਾ ਰਾਜ ਨਹੀਂ ਹੈ। ਪੰਜਾਬ ਦੇ ਅੰਦਰ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਅਰਾਜਕ ਤੱਤਵਾਂ ਨੂੰ ਨਾ ਸਰਕਾਰ ਦਾ ਖੌਫ ਹੈ, ਨਾ ਵਰਦੀ ਦਾ ਡਰ ਹੈ। ਉਹ ਦੰਦਨਾਂਦੇ ਨੇ। ਔਰ ਮੂਸੇਵਾਲਾ ਤੋਂ ਸ਼ੁਰੂ ਕਰ ਲਈਏ, ਖਿਲਾੜੀਆਂ ਤੱਕ ਆਈਏ, ਕਿੱਥੇ ਕਿੱਥੇ ਜਾਈਏ, ਇਹਨਾਂ ਦੀ ਸਰਕਾਰ ਦੇ ਅੰਦਰ ਇਹਨਾਂ ਦੇ ਆਪਣੇ ਐਮਐਲਏਆਂ ਦੇ ਭਤੀਜਾ ਸੁਰੱਖਿਅਤ ਨਹੀਂ ਰਿਹਾ, ਸਰਪੰਚ ਸੁਰੱਖਿਅਤ ਨਹੀਂ ਰਿਹਾ। ਔਰ ਅੱਜ ਜਿਸ ਪ੍ਰਕਾਰ ਗੁਰੂ ਘਰ 'ਚ ਮੱਥਾ ਟੇਕ ਕੇ ਬਾਹਰ ਆ ਰਹੇ, ਮੇਰੇ ਖਿਆਲ ਲੜਕੇ ਦਾ ਨਾਂ ਆਸ਼ੂ ਲੱਕੀ ਹੈ, ਆਸ਼ੂ ਲੱਕੀ ਨੂੰ ਦਿਨ ਦਿਹਾੜੇ ਗੋਲੀਆਂ ਨਾਲ ਭੁੰਨਤਾ।
ਇਹ ਇਸ ਗੱਲ ਦਾ ਹੀ ਸੰਕੇਤ ਹੈ, ਇਹ ਸਰਕਾਰ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਭਾਈਚਾਰਾ ਬਣਾ ਕੇ ਰੱਖਣ 'ਚ ਨਾਕਾਮਯਾਬ ਰਹੀ ਹੈ। ਗੁੰਡਿਆਂ ਨੂੰ ਇਹਨਾਂ ਦਾ ਕੋਈ ਡਰ ਨਹੀਂ ਹੈ ਔਰ ਉਹ ਬੇਖੌਫ ਹੋ ਕੇ ਘੁੰਮ ਰਹੇ ਨੇ। ਸਰਕਾਰ ਨੇ ਪਹਿਲਾਂ ਇੱਕ ਗੱਲ ਮੰਨੀ ਕਿ ਗੁੰਡਿਆਂ ਦਾ ਰਾਜ ਹੈ। ਉਹਦਾ ਕਾਰਨ ਹੈ ਕਿ ਇਹਨਾਂ ਨੇ ਇੱਕ ਜਿਹਦਾ ਘੋਸ਼ਣਾ ਕਰਨਾ ਇਹਨਾਂ ਦੀ ਆਦਤ ਹੈ, ਯੁੱਧ ਨਸ਼ਿਆਂ ਵਿਰੁੱਧ। ਇਹਦੇ ਇਹਨਾਂ ਨੇ ਯੁੱਧ ਗੈਂਗਸਟਰਾਂ ਦੇ ਵਿਰੁੱਧ, ਉਹਨੂੰ ਨਾਂ ਦਿੱਤਾ ਪ੍ਰਹਾਰ। ਇਹਨਾਂ ਦਾ ਪ੍ਰਹਾਰ ਤੇ ਨਹੀਂ ਹੋਇਆ, ਪਰ ਉਹ ਗੁੰਡਾ ਤੱਤਵ, ਗੈਂਗਸਟਰ ਰੋਜ਼ ਕਿਸੇ ਨਾ ਕਿਸੇ ਮਾਂ ਦਾ ਪੁੱਤ ਖੋ ਕੇ ਚੋਟ ਜ਼ਰੂਰ ਪੰਜਾਬ ਨੂੰ ਪਹੁੰਚਾ ਰਹੇ ਨੇ। ਇਹ ਸਰਕਾਰ, ਮਾਨ ਦੀ ਸਰਕਾਰ, ਜਿਹੜੀ ਕਿ ਨਾ ਮੰਨਦਾ ਦਿੱਲੀ ਤੋਂ ਕੇਜਰੀਵਾਲ ਦੁਆਰਾ ਸੰਚਾਲਿਤ ਹੈ, ਉਹ ਲੋਕ ਜਿਹੜੇ ਜੇਲ੍ਹ ਤੋਂ ਜ਼ਮਾਨਤ ਚ ਆਏ ਨੇ, ਪਹਿਲਾਂ ਦਿੱਲੀ ਲੁੱਟੀ, ਅੱਜ ਪੰਜਾਬ ਲੁੱਟ ਰਹੇ ਨੇ। ਮੈਨੂੰ ਇਹ ਲੱਗਦਾ ਹੈ ਕਿ ਮਾਨ ਸਾਹਿਬ, ਅਗਰ ਥੋੜੀ ਜਿਹੀ ਵੀ ਪੰਜਾਬੀ ਵਾਲੀ ਅਣਖ ਹੈ ਤੇ ਕਿਆ ਤੁਹਾਨੂੰ ਪਦ ਤੇ ਬਣੇ ਰਹਿਣ ਦਾ ਅਧਿਕਾਰ ਹੈ? ਰੋਜ਼ ਪੰਜਾਬ ਲਹੂ ਲੁਹਾਨ ਹੋ ਰਿਹਾ ਔਰ ਤੁਸੀਂ ਚੁਟਕਲੇ ਸੁਣਾਉਣ ਚ, ਸੰਤਾਂ ਦਾ ਅਪਮਾਨ ਕਰਨ ਚ, ਉਹਨਾਂ ਚ ਟਿੱਪਣੀਆਂ ਕਰਨ ਚ ਲੱਗੇ ਪਏ ਹੋ।
ਅੱਛਾ, ਕਿ ਦਸ ਲੱਖ ਦੀ ਸਿਹਤ ਬੀਮੇ ਨੂੰ ਲੈ ਕੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ।